ਜਿਹੜੀ ਆਪਾਂ ਕਰਨੈਲ ਸਿੰਘ ਪੀਰ ਮੁਹੰਮਦ ਦੀ ਜਿਹੜੀ ਗੱਲ ਕਰਦੇ ਆ, ਉਸ ਵਿਅਕਤੀ ਦਾ ਇੱਧਰ ਉੱਧਰ ਆਉਣਾ ਜਾਣਾ ਅਕਸਰ ਬਣਿਆ ਰਹਿੰਦਾ ਵਾ। ਕਦੀ ਉਹ ਅਕਾਲੀ ਦਲ ਦੇ ਅੰਦਰ ਹੋ ਜਾਂਦੇ, ਕਦੀ ਬਾਹਰ ਹੋ ਜਾਂਦੇ, ਕਦੀ ਇੰਡੀਪੈਂਡੈਂਟ ਹੋ ਜਾਂਦੇ, ਕਦੀ ਆਪਣੀ All India Sikh Student Federation Surjit ਕਰ ਲੈਂਦੇ ਨੇ। ਵੈਸੇ ਤੇ ਜਿਹੜਾ ਸਿੱਖ ਹੈ ਹੀ ਸਟੂਡੈਂਟ, ਅੰਗਰੇਜ਼ੀ ਸ਼ਬਦੀਅਤ ਹੈ ਸਟੂਡੈਂਟ, ਉਹਦਾ ਹਮੇਸ਼ਾ ਸਾਰੀ ਉਮਰ ਸਿੱਖਦਾ ਰਹਿੰਦਾ। ਹੁਣ ਕਰਨੈਲ ਸਿੰਘ ਪੀਰ ਮੁਹੰਮਦ ਨੇ 10 ਜਨਵਰੀ 2025 ਨੂੰ ਇੱਕ ਪੱਤਰ ਬਕਾਇਦਾ ਤੌਰ ਤੇ ਜਥੇਦਾਰ akal takhat ਨੂੰ ਲਿਖਿਆ ਸੀਗਾ। ਉਸ ਪੱਤਰ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜਿਹੜਾ ਡਾਕਟਰ ਦਲਜੀਤ ਸਿੰਘ ਚੀਮਾ ਵਾ, ਉਹ ਟੋਟਲੀ akal takhat ਦੀਆਂ ਜਿਹੜੀਆਂ ਸਿਧਾਂਤ ਆ, ਮਰਿਆਦਾ ਵਾ, ਉੱਥੋਂ ਦੇ ਆਦੇਸ਼ ਤੇ ਉਹਨਾਂ ਨੂੰ ਦਰਕਨਾਰ ਕਰ ਰਿਹਾ। ਉਹਨਾਂ ਚੀਮੇ ਲਈ ਖਲਨਾਇਕ ਲਫ਼ਜ਼ ਵੀ ਵਰਤਿਆ ਵੀ ਖਲਨਾਇਕ ਹੈ। ਦੂਸਰੀ ਚੀਜ਼ ਉਹ ਕਹਿੰਦੇ ਵੀ ਜਿਹੜੀ akal takhat ਤੋਂ ਹੁਕਮ ਹੋਇਆ ਸੀ ਉਹਦੇ ਮੁਤਾਬਕ ਕਾਰਵਾਈ ਨਹੀਂ ਕੀਤੀ ਜਾਏਗੀ। ਇਹ ਆਪਣੇ ਲੈਵਲ ਤੇ ਅਬਜ਼ਰਵਰ ਲਾ ਰਹੇ ਨੇ, ਆਪਣੇ ਲੈਵਲ ਤੇ ਭਰਤੀ ਕਰ ਰਹੇ। 7 ਮੈਂਬਰੀ ਕਮੇਟੀ ਨੂੰ ਟੋਟਲੀ ਦਰਕਨਾਰ ਕਰ ਦਿੱਤਾ ਗਿਆ। ਨਾਲ ਉਹਨਾਂ ਉਸ ਲੈਟਰ 'ਚ ਲਿਖਿਆ ਸੀ ਵੀ ਮੈਂ ਆਪਣੇ 3 ਅਹੁਦਿਆਂ ਤੋਂ, ਜਨਰਲ ਸੈਕਟਰੀ ਦੇ ਅਹੁਦੇ ਤੋਂ, ਬੁਲਾਰੇ ਦੇ ਅਹੁਦੇ ਤੋਂ ਤੇ ਸਲਾਹਕਾਰ ਬੋਰਡ ਦੇ ਮੈਂਬਰ ਦੇ ਅਹੁਦੇ ਤੋਂ, ਮੈਂ 3 ਤੋਂ ਆਪਣਾ ਅਸਤੀਫਾ ਦੇ ਰਿਹਾ। ਜਥੇਦਾਰ ਤਾਂ akal takhat ਤੋਂ ਅਸਤੀਫਾ ਪਿਆ ਰਿਹਾ, ਲੇਕਿਨ ਕੋਈ ਕਾਰਵਾਈ ਨਹੀਂ ਹੋਈ ਤੇ ਪੀਰ ਮੁਹੰਮਦ ਸਾਹਿਬ ਆਪਣੇ ਘਰ ਬਹਿ ਗਏ। ਤੇ ਜਦੋਂ ਇਹਦੀ ਜਾਣਕਾਰੀ ਅਕਾਲੀ ਦਲ ਨੂੰ ਮਿਲੀ ਤੇ ਉਹਨਾਂ ਨੇ ਇਹਨੂੰ ਬੁਲਾਉਣਾ ਛੱਡਤਾ ਆਪਣੀਆਂ ਮੀਟਿੰਗਾਂ ਦੇ ਵਿੱਚ। ਉਹ ਕਹਿੰਦਾ ਜਿਹੜੀ ਇੱਕ ਵਰਕਿੰਗ ਕਮੇਟੀ ਦੀ 10 ਜਨਵਰੀ ਨੂੰ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਵਿੱਚ ਬਕਾਇਦਾ ਤੌਰ ਤੇ ਜਿਹੜੀ ਅਨਅਧਿਕਾਰਤ ਲੋਕ ਕਿਵੇਂ ਆ ਗਏ, ਜਿਹੜੇ ਅਧਿਕਾਰਤ ਨਹੀਂ ਸੀ ਉਹਨਾਂ ਨੂੰ ਕਿਹਨੇ ਬੁਲਾਇਆ ਸੀ, ਕਿਉਂ ਬਿਠਾਇਆ ਗਿਆ ਸੀ ਉਹਨਾਂ ਨੂੰ? ਤੇ ਗਿਆਨੀ ਰਘਬੀਰ ਸਿੰਘ ਨੇ ਟਿੱਪਣੀ ਕੀਤੀ ਸੀ, ਭਾਈ ਇਹ ਜਿਹੜੀ ਭਰਤੀ ਤੁਸੀਂ ਕਰ ਰਹੇ ਹੋ ਸ਼ਲਾਘਾਯੋਗ ਕਦਮ, ਲੇਕਿਨ ਇਹਦੀ ਨਿਗਰਾਨੀ 7 ਮੈਂਬਰੀ ਕਮੇਟੀ ਥੱਲੇ ਕੀਤੀ ਜਾਏਗੀ, ਉਹ ਨਿਗਰਾਨੀ ਕਰੇਗੀ ਇਹਦੀ। ਲੇਕਿਨ ਨਿਗਰਾਨੀ ਤੇ ਕੀ ਕਰਨੀ ਸੀ, ਉਸ ਕਮੇਟੀ ਨੂੰ ਪੁੱਛਿਆ ਤੱਕ ਨਹੀਂ ਕਿ ਅਸੀਂ ਭਰਤੀ ਕਰਨ ਲੱਗੇ। ਮੇਰਾ ਖਿਆਲ ਜੇ 7 ਮੈਂਬਰੀ ਕਮੇਟੀ ਨੂੰ ਪੁੱਛ ਕੇ ਭਰਤੀ ਕਰਦੇ ਤੇ ਜੈਨੂਅਨ ਭਰਤੀ ਹੁੰਦੀ, ਜੈਨੂਅਨ, ਕਿਸੇ ਨੂੰ ਕੋਈ ਲਾਂਭਾ ਨਾ ਹੁੰਦਾ ਤੇ ਭਰਤੀ ਵੀ ਵੱਡੇ ਪੱਧਰ ਤੇ ਹੁੰਦੀ। ਤੇ ਜਦੋਂ ਡਾਕਟਰ ਦਲਜੀਤ ਸਿੰਘ ਚੀਮਾ, ਪਹਿਲੀ ਗੱਲ ਤੇ ਡਾਕਟਰ ਦਲਜੀਤ ਸਿੰਘ ਚੀਮਾ ਕਿਸ ਹੈਸੀਅਤ ਦੇ ਵਿੱਚ ਜਿਹੜਾ ਇਹ ਆਰਡਰ ਜਾਰੀ ਕਰ ਰਿਹਾ? ਜਿਹੜੇ ਕੰਮ ਜਿਹੜੇ ਵਰਕਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਕਰਨੇ ਚਾਹੀਦੇ ਸੀ ਉਹ ਡਾਕਟਰ ਚੀਮਾ ਕਰ ਰਿਹਾ, ਉਹ ਕਿਸ ਕੈਪੈਸਿਟੀ 'ਚ ਕਰ ਰਿਹਾ, ਉਹਦੇ ਕੋਲ ਕੀ ਅਧਿਕਾਰ?
ਕੱਲ੍ਹ ਅਨੰਦਪੁਰ ਸਾਹਿਬ ਮੀਟਿੰਗ ਕੀਤੀ, ਉੱਥੇ ਇੰਨੀ ਗੱਲ ਕਹਿ ਦਿੱਤੀ ਵੀ 8 ਤਰੀਕ ਨੂੰ, ਮਤਲਬ ਅੱਜ ਅਸੀਂ ਬਕਾਇਦਾ ਤੌਰ ਤੇ ਇੱਥੇ ਆਪਣੀ ਮੀਟਿੰਗ ਕਰ ਰਹੇ ਹਾਂ। ਉਹ ਮੀਟਿੰਗ ਦੇ ਵਿੱਚ ਜਿਹੜਾ ਵਾ ਅਸੀਂ ਜਿਹੜੀ ਸੀ ਉਹ ਡੈਲੀਗੇਟਸ ਦੀ ਮੀਟਿੰਗ ਬੁਲਾਵਾਂਗੇ। ਤੇ ਜਿੱਥੋਂ ਤੱਕ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਉਮੀਦ ਹੈ ਵੀ ਇਹ 13 ਜਿਹੜੀ ਆ ਵਿਸਾਖੀ ਵਾਲਾ ਦਿਨ 13 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਜਾਣਗੇ। ਉਹਨਾਂ ਨੇ ਆਪਣੀ ਇੱਕ 8 ਮਿੰਟ ਦੀ ਇੰਟਰਵਿਊ 'ਚ ਸਪਸ਼ਟ ਵੀ ਕਰ ਦਿੱਤਾ ਕਿ ਪ੍ਰਧਾਨ ਕੌਣ ਹੋਊਗਾ। ਉਹਨਾਂ ਕਿਹਾ ਜੀ ਜਿਹਦਾ ਕੋਈ ਪ੍ਰਧਾਨਗੀ ਦਾ ਤਜਰਬਾ ਹੋਊਗਾ, ਜਿਹੜਾ ਪ੍ਰਧਾਨਗੀ ਦੇ ਵਿੱਚ ਜਿਵੇਂ ਪਾਰਟੀ ਨੂੰ ਚਲਾਉਣ ਵਾਸਤੇ ਖਰਚਾ ਕਰ ਸਕਦਾ ਹੋਊਗਾ, ਬਕਾਇਦਾ ਤੌਰ ਤੇ ਉਹਦੇ ਕੋਲ 4 ਵਿਅਕਤੀ ਹੋਣਗੇ। ਮਤਲਬ ਸਿੱਧਾ ਉਹਨਾਂ ਦਾ ਹੈਗਾ ਸੀ ਸੁਖਬੀਰ ਸਿੰਘ ਬਾਦਲ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਕੀ ਪ੍ਰਧਾਨਗੀ ਦੀ ਚੋਣ ਕੀ ਹੋਰ ਵੀ ਲੜ ਸਕਦਾ ਵਾ, ਤੇ ਚੀਮਾ ਸਾਹਿਬ ਘੱਟੋ ਘੱਟ 30 ਸੈਕਿੰਡ ਚੁੱਪ ਕਰ ਰਹਿੰਦੇ, ਫਿਰ ਕਹਿੰਦੇ ਹਾਂ ਡੈਲੀਗੇਟ ਕੋਈ ਚਾਹਵੇ ਤੇ ਲੜ ਸਕਦਾ। ਕਹਿਣ ਤੋਂ ਭਾਵ ਸੀ ਵੀ ਅਸੀਂ ਕਿਸੇ ਨੂੰ ਮਨਜ਼ੂਰ ਨਹੀਂ ਕਰਾਂਗੇ, ਕੋਈ ਦੂਸਰਾ ਚਿਹਰਾ ਸਾਹਮਣੇ ਨਹੀਂ ਆਏਗਾ। ਅਗਲੀ ਗੱਲ ਸਭ ਤੋਂ ਵੱਡੀ ਜਿਹੜੀ ਹੈ, 14 ਜਨਵਰੀ 2025 ਨੂੰ ਜਿਸ ਤਰੀਕੇ ਨਾਲ ਹੀਰਾ ਸਿੰਘ ਗਾਬੜੀਆ ਨੇ ਇੱਕ ਮਤਾ ਲਿਆਂਦਾ ਸੀਗਾ ਇਹਨਾਂ ਦੀ ਕਾਨਫਰੰਸ ਦੇ ਵਿੱਚ ਅਕਾਲੀ ਦਲ ਦੀ ਵੀ ਪੰਥ ਰਤਨ ਤੇ ਫਖਰੇ ਕੌਮ ਵਾਪਸ ਕੀਤਾ ਜਾਵੇ, ਉਸੇ ਤਰ੍ਹਾਂ ਹੀਰਾ ਸਿੰਘ ਗਾਬੜੀਆ ਨੇ ਹੁਣ ਇੱਕ ਬਿਆਨ ਦਾਗਿਆ ਵਾ ਵੀ ਸਾਡੀ ਮੀਟਿੰਗ ਹੋਈ ਆ ਆਲ ਅਬਜ਼ਰਵਰ ਦੀ, ਉਸ ਮੀਟਿੰਗ ਦੇ ਵਿੱਚ ਸਾਨੂੰ ਅਸੀਂ ਦੱਸ ਦਿੱਤਾ ਵੀ ਸਾਨੂੰ ਅਧਿਕਾਰ ਸਾਡੇ ਵਰਕਰਾਂ ਨੇ ਬਕਾਇਦਾ ਤੌਰ ਤੇ ਦਿੱਤੇ ਨੇ, ਜ਼ਬਾਨੀ ਕਲਾਮੀ ਵੀ ਤੁਸੀਂ ਆਪਣੇ ਲੈਵਲ ਤੇ ਡੈਲੀਗੇਟ ਬਣਾ ਸਕਦੇ ਹੋ। ਇਹਦਾ ਮਤਲਬ ਇਹ ਆ ਵੀ ਕਿਸੇ ਪ੍ਰਕਾਰ ਦੀ ਕੋਈ ਭਰਤੀ ਨਹੀਂ ਕੀਤੀ ਗਈ, ਬੋਗਸ ਭਰਤੀ ਆ ਤੇ ਭਰਤੀ ਦੀ ਲੋੜ ਵੀ ਸੀਗੀ। ਉਹਦਾ ਵੀ ਕਾਰਨ ਦੱਸੋ ਕਿਉਂ ਲੋੜ ਸੀਗੀ। ਉਹਨਾਂ ਨੇ ਕਹਿਤਾ ਇਸੇ ਤਰ੍ਹਾਂ ਹੀ ਜਾ ਕੇ ਅਸੀਂ ਜਾ ਕੇ ਬਲਵਿੰਦਰ ਸਿੰਘ ਭੂੰਦੜ ਦੇ ਵਰਕਿੰਗ ਵੱਲੋਂ ਨੂੰ ਕਹਿ ਦੇਣਾ ਵੀ ਤੁਹਾਨੂੰ ਅਧਿਕਾਰ ਦਿੱਤੇ ਜਿਹੜੇ ਮਰਜ਼ੀ ਡੈਲੀਗੇਟ। ਇਹਦਾ ਮਤਲਬ ਸਭ ਕੁਝ ਬੋਗਸ ਦਾ ਜਿਹੜਾ ਸੀ ਭਾਂਡਾ ਚੁਰਾਹੇ ਦੇ ਵਿੱਚ ਬਕਾਇਦਾ ਤੌਰ ਤੇ ਹੀਰਾ ਸਿੰਘ ਗਾਬੜੀਆ ਨੇ ਫੋੜ ਦਿੱਤਾ। ਬੋਗਸ ਭਰਤੀ ਤੇ ਲੋੜ, ਭਰਤੀ ਵੀ ਬੋਗਸ ਕਰ ਲਈ। ਕਿਉਂ? ਚੋਣ ਕਮਿਸ਼ਨ ਦੀ ਲੋੜ ਆ ਵੀ 5 ਸਾਲ ਬਾਅਦ ਤੁਹਾਡੇ ਸੰਵਿਧਾਨ ਦੇ ਮੁਤਾਬਕ ਤੁਹਾਡੀ ਪ੍ਰਧਾਨ ਦੀ ਚੋਣ ਹੋਣੀ ਹੈ, ਵਰਕਿੰਗ ਕਮੇਟੀ ਦੀ ਚੋਣ ਹੋਣੀ ਆ। ਇਸ ਕਰਕੇ ਜੇ ਪ੍ਰਧਾਨ ਦੀ ਚੋਣ ਕਰਕੇ ਦਿਓਗੇ, ਪ੍ਰਕਿਰਿਆ ਪੂਰੀ ਦਿਓਗੇ, ਅਖਬਾਰਾਂ ਦੀ ਕਟਿੰਗ ਦਿਓਗੇ, ਫਾਈਲ ਤਿਆਰ ਕਰਕੇ ਦਿਓਗੇ, ਤੇ ਫਿਰ ਤੁਹਾਡੀ ਪਾਰਟੀ ਦੀ ਜਿਹੜੀ ਉਹ ਮਾਨਤਾ ਰੱਦ ਨਹੀਂ ਹੋਏਗੀ। ਜੇ ਤੁਸੀਂ ਨਹੀਂ ਦਿੰਦੇ ਤੁਹਾਡੀ ਪਾਰਟੀ ਦੀ ਮਾਨਤਾ ਰੱਦ ਹੋ ਜਾਏਗੀ। ਉਹ ਲੋੜ ਸੀਗੀ।
ਉਸ ਲੋੜ ਨੂੰ ਬੋਗਸ ਭਰਤੀ ਕਰਕੇ ਜੇ ਤੁਸੀਂ ਕਹਿ ਦਿੰਦੇ ਹੋ ਕਿ ਉਹ ਚੀਮਾ ਗਾਬੜੀਆਂ ਨੇ ਤੇ ਸਭ ਕੁਝ ਸਾਫ਼ ਕਰ ਦਿੱਤਾ ਵੀ ਭਾਈ ਭਰਤੀ ਭੁਰਤੀ ਕੋਈ ਨਹੀਂ ਹੈਗੀ, ਆਪੇ ਡੈਲੀਗੇਟ ਬਣਾ ਕੇ ਅਸੀਂ ਕੰਮ ਸਾਰ ਲੈਣਾ ਆਪਣਾ, ਸਾਰ ਲਓ। ਤੇ ਚੀਮਾ ਸਾਹਿਬ ਨੇ ਸਪਸ਼ਟ ਕਰਤਾ ਵੀ ਅਗਲੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਗੇ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਹੁਣ ਇਹ ਤੇ ਹੈ ਵੀ ਮੈਨੂੰ ਉਮੀਦ ਹੈ ਵੀ 11 ਜਾਂ 12 ਤਰੀਕ ਨੂੰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਡਿਕਲੇਅਰ ਕਰ ਦਿੱਤਾ ਜਾਏਗਾ ਤੇ 13 ਤਰੀਕ ਨੂੰ ਵਿਸਾਖੀ ਵਾਲੇ ਦਿਨ ਜਿਹੜੀ ਅਕਾਲੀ ਕਾਨਫਰੰਸ ਜਿਹੜੀ ਇਹਨਾਂ ਦੀ ਹੁੰਦੀ ਹੈ, ਕੀ ਕਰਨੀ ਕਰਨੀ ਮੈਨੂੰ ਨਹੀਂ ਪਤਾ ਇਸ ਗੱਲ ਦਾ, ਜਿਹੜੀ ਕਾਨਫਰੰਸ ਇਹਨਾਂ ਦੀ ਹੁੰਦੀ ਆ ਦਮਦਮਾ ਸਾਹਿਬ, ਉਸ ਕਾਨਫਰੰਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਬਤੌਰ ਪ੍ਰਧਾਨ ਜਿਹੜੇ ਉਹ ਸ਼ਾਮਲ ਹੋਣਗੇ। ਹੁਣ ਤੱਕ ਤੇ ਸਧਾਰਨ ਵਰਕਰ ਨੇ। ਵੇਖੋ ਕਿੱਡੀ ਵਿਡੰਬਨਾ ਵਾ। ਪਾਰਟੀ 5 ਵੋਟਾਂ ਤੇ 1998 ਚ ਇੱਕ ਬਾਈ ਇਲੈਕਸ਼ਨ ਹਾਰਦੀ ਤੇ ਜਥੇਦਾਰ ਟੌਹੜਾ ਇੱਕ ਸੁਝਾਅ ਦਿੰਦੇ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਤੁਸੀਂ ਦੋ ਕੰਮ ਇਕੱਠੇ ਨਹੀਂ ਕਰ ਸਕਦੇ, ਤੇ ਆਪਣੇ ਕਿਸੇ ਸਿਪਾਹ ਸਲਾਰ ਨੂੰ, ਆਪਣੇ ਕਿਸੇ ਖਾਸਮ ਖਾਸ ਨੂੰ ਜਿਹਦੇ ਚ ਗੁਰਦੇਵ ਸਿੰਘ ਬਾਦਲ ਦਾ ਨਾਮ ਹੀ ਹੁੰਦਾ, ਉਹਨੂੰ ਅਕਾਲੀ ਦਲ ਦਾ ਐਕਟਿੰਗ ਪ੍ਰਧਾਨ ਬਣਾ ਦਿਓ ਤਾਂ ਕਿ ਅਕਾਲੀ ਦਲ ਦਾ ਵੀ ਕੰਮ ਸਹੀ ਚੱਲੇ ਤੇ ਸਰਕਾਰ ਦਾ ਵੀ ਸਹੀ ਚੱਲੇ। ਤੇ ਉਸ ਬਿਆਨ ਦਾ ਬਾਤ ਦਾ ਬਤੰਗੜ ਬਣਾ ਕੇ ਪਹਿਲਾਂ ਭਾਈ ਰਣਜੀਤ ਸਿੰਘ ਨੂੰ ਕੱਢਿਆ ਜਾਂਦਾ, ਸਭ ਹੁਕਮਨਾਮੇ ਤਹਿਸ ਨਹਿਸ ਕਰਕੇ, ਮਰਿਆਦਾ ਤਹਿਸ ਨਹਿਸ ਕਰਕੇ, ਤੇ ਮੁੜ ਕੇ ਜਥੇਦਾਰ ਗੁਰਚਰਨ ਸਿੰਘ ਨੂੰ ਅਸਤੀਫਾ ਦੇਣ ਦੇ ਬਾਵਜੂਦ ਹੀ ਉਹਨਾਂ ਨੂੰ ਜਲੀਲ ਕਰਕੇ ਲਾਹਿਆ ਜਾਂਦਾ। ਤੇ ਉਹੀ ਜਿਹੜੇ ਸਾਡੇ ਮਾਨਯੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹ 2008 ਦੇ ਵਿੱਚ ਕਹਿੰਦੇ ਆ ਵੀ ਮੇਰੀ ਸਿਹਤ ਵੀ ਕੰਮ ਨਹੀਂ ਕਰਦੀ ਤੇ ਮੈਂ ਹੁਣ ਦੋ ਕੰਮ ਇਕੱਠੇ ਨਹੀਂ ਕਰ ਸਕਦਾ, ਦੋ ਅਹੁਦੇ ਇਕੱਠੇ ਨਹੀਂ ਸੰਭਾਲ ਸਕਦਾ, ਨਾ ਮੈਂ ਅਕਾਲੀ ਦਲ ਦੀ ਇਕੱਠੀ ਪ੍ਰਧਾਨਗੀ ਕਰ ਸਕਦਾ ਤੇ ਨਾ ਮੈਂ ਮੁੱਖ ਮੰਤਰੀ ਕਰ ਸਕਦਾ, ਇਸ ਕਰਕੇ ਇੱਕ ਅਹੁਦੇ ਤੋਂ ਮੈਂ ਪ੍ਰਧਾਨਗੀ ਤੋਂ ਅਸਤੀਫਾ ਦਿੰਦਾ। ਤੇ 2008 ਦੇ ਵਿੱਚ ਜਦੋਂ ਇਜਲਾਸ ਹੁੰਦਾ ਵਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਕਿੰਨੇ ਕੁ ਬੰਦੇ ਹੋਣਗੇ? ਵੱਡੀ ਗੱਲ 200 ਦੀ 300 ਬਹਿ ਕੇ, ਉਹਦੇ ਵੱਧ ਬੰਦੇ ਨਹੀਂ ਬੈਠਦੇ ਉੱਥੇ। ਉੱਥੇ ਜਿਹੜਾ ਰਣਜੀਤ ਸਿੰਘ ਬ੍ਰਹਮਪੁਰਾ ਬਕਾਇਦਾ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਮ ਬਤੌਰ ਪ੍ਰਧਾਨ ਪੇਸ਼ ਕਰਦੇ ਨੇ।
ਤੇ ਉਹਦੀ ਤਾਇਦ ਕਰਦੇ ਨੇ ਸੁਖਦੇਵ ਸਿੰਘ ਢੀਂਡਸਾ, ਤੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਪ੍ਰਵਾਨਗੀ ਦਿੱਤੀ ਜਾਂਦੀ, ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਗਏ ਜੀ। ਉਦੋਂ ਤੋਂ ਪ੍ਰਧਾਨ ਚੱਲੇ ਆ ਰਹੇ, ਉਦੋਂ ਬਾਅਦ ਉਹਨੂੰ ਅਸਤੀਫਾ ਦੇਣ ਦੀ ਲੋੜ ਨਹੀਂ ਪਈ। ਕੋਈ 5 ਸਾਲ ਬਾਅਦ ਸਰਕਾਰ ਆਪਣੀ ਸੀ, ਉਦੋਂ 5 ਸਾਲ ਬਾਅਦ ਸਰਕਾਰ ਆਪਣੀ ਸੀ, ਕੋਈ ਫਰਕ ਨਹੀਂ ਪੈਂਦਾ। 2017 ਦੇ ਵਿੱਚ ਜਦੋਂ ਪਾਰਟੀ ਹਾਰਦੀ ਆ, ਕੋਰ ਕਮੇਟੀ ਦੀ ਮੀਟਿੰਗ ਹੁੰਦੀ ਆ, ਸੁਖਬੀਰ ਸਿੰਘ ਬਾਦਲ 1 ਘੰਟਾ ਮੀਟਿੰਗ 'ਚ ਲੇਟ ਆਉਂਦੇ ਨੇ ਤੇ ਆਪਣੀ ਕੁਰਸੀ ਬਹਿਣ ਤੋਂ ਪਹਿਲਾਂ ਹੀ ਕਹਿੰਦੇ ਇੰਨੀ ਗੱਲ ਵੀ ਮੈਂ ਇੱਕ ਨਵੀਂ ਪ੍ਰਪੋਜ਼ਲ ਲੈ ਕੇ ਆਪਾਂ ਹੁਣ ਇਸ ਤਰੀਕੇ ਨਾਲ ਕੰਮ ਕਰਾਂਗੇ। ਤੇ ਰਣਜੀਤ ਸਿੰਘ ਬ੍ਰਹਮਪੁਰਾ, ਜਿਨ੍ਹਾਂ 2008 ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਨਾਂ ਬੜੀ ਹੇਕ ਲਾ ਕੇ ਲਿਆ ਸੀਗਾ, ਉਹ ਕਹਿੰਦੇ ਸੁਖਬੀਰ ਸਿੰਘ, ਸਾਡੀ ਇੱਕ ਰਵਾਇਤ ਰਹੀ ਹੈ, ਜਦੋਂ ਪਾਰਟੀ ਹਾਰਦੀ ਉਦੋਂ ਪ੍ਰਧਾਨ ਅਸਤੀਫਾ ਦਿੰਦਾ ਹੁੰਦਾ। ਸੁਖਬੀਰ ਸਿੰਘ ਬਾਦਲ ਕੁਰਸੀ ਤੋਂ ਉੱਠ ਕੇ ਕਹਿੰਦਾ ਫਿਰ ਮੈਂ ਚੱਲਦਾ, ਤੁਸੀਂ ਜਿੱਦਾਂ ਕਰਨਾ ਕਰ ਲਓ। ਤੇ ਉਹਨੂੰ ਮਨਾ ਕੇ ਕਿਉਂ ਲਿਆਉਂਦੇ ਨੇ? ਸੁੱਚਾ ਸਿੰਘ ਲੰਗਾਹ, ਭਾਵੇਂ ਸੁੱਚਾ ਸਿੰਘ ਲੰਗਾਹ ਦੀ ਦੋ ਮਰਜ਼ੀ ਗੱਲ ਮੈਂ ਕਹੂੰਗਾ ਵੀ ਉਹ ਧੜੇ ਦਾ ਬੰਦਾ ਪੱਕਾ ਵਾ, ਧੜੇ ਤੋਂ ਬਾਹਰ ਨਹੀਂ ਜਾਂਦਾ। ਤੇ ਬੀਬੀ ਜਗੀਰ ਕੌਰ ਜਿਹੜੀ ਅੱਜ ਸੁਖਬੀਰ ਸਿੰਘ ਬਾਦਲ ਨੂੰ ਲਾਹੁਣ ਦੇ ਵਿੱਚ ਪਹਿਲੀ ਕਤਾਰ 'ਚ ਖਲੋਤੀ ਹੈ, ਇਹ ਦੋਵੇਂ ਮਨਾ ਕੇ ਲਿਆਉਂਦੇ, ਨਹੀਂ ਬਾਦਲ ਸਾਹਿਬ ਤੁਸੀਂ ਆ ਜਾਓ, ਪ੍ਰਧਾਨ ਸਾਹਿਬ ਜਿੱਦਾਂ ਕਹੋਗੇ ਉਦਾਂ ਹੀ ਹੋਊਗਾ। ਇਹ ਦੋ ਬੰਦੇ ਸੁਖਦੇਵ ਸਿੰਘ ਢੀਂਡਸਾ ਵੀ ਬ੍ਰਹਮਪੁਰਾ ਦੀ ਸਪੋਰਟ ਥੋੜ੍ਹੀ ਜਿਹੀ ਕਰਦੇ ਨੇ, ਇਹ ਦੋ ਬੰਦੇ ਚੁੱਪ ਕਰ ਜਾਂਦੇ ਮੁੜ ਕੇ। ਫੇਰ ਹੀ 2018 ਦੇ ਵਿੱਚ ਜਿਹੜਾ ਸੀ ਉਹ ਬ੍ਰਹਮਪੁਰਾ ਸਾਹਿਬ ਆਪਣਾ ਵੱਖਰਾ ਅਕਾਲੀ ਦਲ ਬਣਾਉਂਦੇ ਆ, ਢੀਂਡਸਾ ਸਾਹਿਬ ਨਾਲ ਨਹੀਂ ਹੁੰਦੇ, ਕਹਿੰਦੇ ਕਾਹਲੀ ਕਰ ਗਏ ਨੇ। ਤੇ ਜਦੋਂ ਢੀਂਡਸਾ ਸਾਹਿਬ ਆਪਣਾ ਅਕਾਲੀ ਦਲ ਬਣਾਉਂਦੇ ਆ, ਉਹ ਫਿਰ ਕਰੋਨਾ ਦੀ ਭੇਟ ਚੜ੍ਹ ਜਾਂਦਾ। ਕਰੋਨਾ ਕਰਕੇ ਉਹਨਾਂ ਨੂੰ ਕੋਈ ਵੀ ਉੱਥੋਂ ਬਹੁਤਾ ਰਿਸਪੌਂਸ ਨਹੀਂ ਮਿਲਦਾ। ਇਸ ਕਰਕੇ ਜਿਹੜਾ ਸੁਖਦੇਵ ਸਿੰਘ ਢੀਂਡਸਾ ਤੇ ਬ੍ਰਹਮਪੁਰਾ ਜਿਹੜਾ ਨਾਂ ਦੇ ਨਾਲ 2008 ਦੇ ਵਿੱਚ ਤੇ 2017 ਚ ਲਾਹੁਣ ਦੀ ਤਿਆਰੀ ਕੀਤੀ ਸੀ, ਫਿਰ ਉਹਨਾਂ ਆਖਰਕਾਰ ਲਾਹ ਕੇ ਛੱਡਿਆ, ਪਰ ਆਪ ਦੁਨੀਆ ਤੇ ਨਹੀਂ ਰਹੇ ਆਪਣੇ ਬ੍ਰਹਮਪੁਰਾ ਸਾਹਿਬ ਢੀਂਡਸਾ ਤਾਂ ਰਹਿ ਗਏ ਨੇ। ਵੀ ਇਹਨਾਂ ਨੂੰ ਬਣਾਉਣ ਵਾਲੇ ਵੀ ਪਹਿਲੀ ਕਤਾਰ 'ਚ ਤੇ ਲਾਹੁਣ ਵਾਲੇ ਵੀ ਪਹਿਲੀ ਕਤਾਰ 'ਚ ਖੜੇ ਨੇ। ਹੁਣ ਜਿਹੜੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ akal takhat ਦੇ ਆਦੇਸ਼ਾਂ ਤੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ ਪ੍ਰਧਾਨਗੀ ਤੋਂ, ਤੁਹਾਨੂੰ ਪਤਾ ਹੋਏਗਾ।
ਹਾਂਜੀ।
ਉਹ ਤੋਂ ਬਾਅਦ ਭਰਤੀ ਪ੍ਰਕਿਰਿਆ ਹੋ ਗਈ। ਚਲੋ ਗੱਲ ਮੁੱਕ ਗਈ, ਹੁਣ ਉਹ ਪ੍ਰਧਾਨ ਬਣ ਜਾਣਗੇ। ਤੇ 13 ਅਪ੍ਰੈਲ ਨੂੰ ਜਿਹੜੀ ਮਾਘੀ ਦੇ ਮੇਲੇ ਤੇ ਕਾਨਫਰੰਸ ਹੋਗੀ, ਉਹਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਰਨਗੇ।
ਵਿਸਾਖੀ
ਵਿਸਾਖੀ ਵਾਲਾ ਦਿਹਾੜਾ ਹੋਏਗਾ। ਤੇ ਜਿਹੜੀ ਭਰਤੀ ਬਾਰੇ ਤੇ ਹੀਰਾ ਸਿੰਘ ਗਾਬੜੀ ਨੇ ਸਪਸ਼ਟ ਕਰਤਾ ਵੀ ਸਾਨੂੰ ਜ਼ਬਾਨੀ ਕਲਾਮੀ ਅਧਿਕਾਰ ਮਿਲਦੇ ਤੇ ਗਾਂਹ ਦੇ ਦਿੰਦੇ ਅਸੀਂ ਜਾ ਕੇ ਉਹਦਾ। ਇਹਦਾ ਮਤਲਬ ਲਿਸਟਾਂ ਤਿਆਰ ਨੇ ਪਹਿਲਾਂ, ਕਿਹੜੇ ਕਿਹੜੇ ਆਪਣੇ ਖਾਸ ਖਾਸ ਬੰਦੇ ਆਪਾਂ ਇਹ ਡੈਲੀਗੇਟਸ ਪਾਉਣੇ ਆ, ਆਮ ਲੋਕਾਂ ਚੋਂ ਡੈਲੀਗੇਟ ਨਹੀਂ ਹੋਣਗੇ। ਕਿਉਂ ਭੂੰਦੜ ਸਾਹਿਬ ਨੇ ਇੰਨੀ ਗੱਲ ਕਹੀ ਸੀ ਵੀ ਇੱਕ ਜਿਹੜੀ ਕਾਪੀ ਹੈ ਜਿਹਦੇ ਵਿੱਚ 100 ਪਰਚੀ ਹੁੰਦੀ ਹੈ, ਇੱਕ ਕਾਪੀ ਦੇ ਪਿੱਛੇ ਇੱਕ ਡੈਲੀਗੇਟ ਆਊਗਾ। ਜੇ ਕੋਈ 25 ਕਾਪੀਆਂ ਲੈ ਕੇ ਗਿਆ, ਉਹਦੇ ਕੋਲੇ 25 ਡੈਲੀਗੇਟ ਆਉਣਗੇ। ਤਾਂ ਮਤਲਬ ਕਾਪੀਆਂ ਕੂਪੀਆਂ ਦੀ ਕਹਾਣੀ ਖਤਮ ਆ, ਸਿਰਫ ਡੈਲੀਗੇਟ ਬਣਨਗੇ, ਕਾਗਜ਼ਾਂ ਦੀ ਫਾਈਲਾਂ ਦਾ ਢਿੱਡ ਭਰਿਆ ਜਾਊਗਾ, ਕੰਮ ਮੁੱਕ ਜਾਊਗਾ। ਮੈਨੂੰ ਇੱਕ ਸਵਾਲ ਕੀਤਾ ਕਿਸੇ, ਬੜਾ ਪਿਆਰਾ ਸਵਾਲ ਕੀਤਾ, ਕਹਿੰਦਾ ਜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਭਵਿੱਖ ਕੀ ਹੈ? ਮੈਂ ਕਿਹਾ ਭਵਿੱਖ ਉਹੀ ਆ ਜੋ ਅੱਜ ਕਾਂਗਰਸ ਦਾ ਭਵਿੱਖ, ਭਵਿੱਖ ਉਹੀ ਆ ਜੋ ਚੌਟਾਲਿਆਂ ਦੀ ਜਿਹੜਾ ਲੋਕ ਦਲ ਦਾ ਭਵਿੱਖ ਸੀਗਾ, ਭਵਿੱਖ ਉਹੀ ਆ ਜਿਹੜੀ ਮੁਫਤੀ ਮੁਹੰਮਦ ਸੈਯਦ ਦੀ ਪਾਰਟੀ ਦਾ ਭਵਿੱਖ, ਮਹਿਬੂਬਾ ਮੁਫਤੀ ਦਾ ਭਵਿੱਖ। ਇਹ ਪਰਿਵਾਰਵਾਦ ਦੀਆਂ ਪਾਰਟੀਆਂ ਜ਼ਿਆਦਾ ਦੇਰ ਨਹੀਂ ਚੱਲਦੀਆਂ ਹੁੰਦੀਆਂ। ਹੁਣ ਇਹਦਾ ਅਸਰ ਵੀ ਉਹੀ ਹੋਊਗਾ ਜੋ ਲੋਕ ਦਲ ਦਾ ਹਰਿਆਣੇ 'ਚ ਹੋਇਆ। ਉੱਥੇ ਮੈਂ ਕਿਹਾ 2 ਕਿ 3 ਵਾਰੀ ਸਰਕਾਰ ਬਣਾਈ ਉਹਨਾਂ, 3 ਵਾਰੀ। ਅੱਜ ਇੱਕ MLA ਉਹਨਾਂ ਦਾ ਸਿਰਫ। ਜਿਹੜੀ ਪਾਰਟੀ ਦਾ ਕਿਸੇ ਵੇਲੇ ਦੇਸ਼ ਦਾ ਉਪ ਪ੍ਰਧਾਨ ਮੰਤਰੀ ਆ ਤੇ ਉਹ ਇਸ ਗੱਲ ਤੇ ਆ ਗਈ ਸਿਰਫ ਪਰਿਵਾਰਵਾਦ ਕਰਕੇ, ਉਹ ਲੋਕਾਂ ਦੀ ਪਾਰਟੀ ਨਹੀਂ ਸੀ। ਅਕਾਲੀ ਦਲ ਜਿਹੜਾ ਨਵੇਂ ਤੋਂ ਫਾਰਮ ਆਏਗਾ ਉਹ ਲੋਕਾਂ ਦੀ ਪਾਰਟੀ ਬਣ ਕੇ ਆਏਗਾ, ਪਰਿਵਾਰਵਾਦ ਦੀ ਪਾਰਟੀ ਨਹੀਂ ਬਣੇਗਾ। ਜੇ ਪਰਿਵਾਰਵਾਦ ਦੀ ਗੱਲ ਕੀਤੀ ਤੇ ਫਿਰ ਉਹ ਵੀ ਉਸੇ ਤੋਂ ਡੁੱਬੇਗਾ ਜਿੱਦਾਂ ਇਹ ਡੁੱਬ ਰਿਹਾ। ਇਸ ਕਰਕੇ ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨ ਬਣਨਾ ਤੈਅ ਆ। ਜਿਹੜੀ ਕਰਨੈਲ ਸਿੰਘ ਪੀਰ ਮੁਹੰਮਦ ਨੇ ਅਸਤੀਫਾ ਦਿੱਤਾ ਉਹਦਾ ਕੋਈ ਬਹੁਤਾ ਫਰਕ ਨਹੀਂ ਪੈਣ ਲੱਗਾ। ਉਹਨਾਂ ਤੇ ਵੀ ਗੱਲ ਕਹੀ ਆ ਵੀ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਭਾਈ ਗੋਬਿੰਦ ਸਿੰਘ ਲੌਂਗੋਵਾਲ ਨੇ ਤੇ ਭਾਈ ਇਕਬਾਲ ਸਿੰਘ ਧੂੰਦਾ ਨੇ ਆਪਣੇ ਜਦੋਂ ਵਿਚਾਰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ, ਭਾਈ ਤੁਸੀਂ ਗਲਤ ਕਰ ਰਹੇ ਹੋ, akal takhat ਦਾ ਹੁਕਮ ਤੁਸੀਂ ਜਿਹੜੀ ਉਹ ਦਰਕਨਾਰ ਕਰ ਰਹੇ ਹੋ, ਤੁਹਾਨੂੰ ਇਹਦਾ ਬਕਾਇਦਾ ਤੌਰ ਤੇ ਖਮਿਆਜਾ ਭੁਗਤਣਾ ਪਊਗਾ। ਤੇ ਚੀਮਾ ਕਹਿੰਦਾ ਚਲੋ ਜੀ ਕੰਮ ਕਰੋ ਆਪਣਾ ਜਾ ਕੇ ਤੁਸੀਂ, ਅਸੀਂ ਜੋ ਕਰ ਰਹੇ ਠੀਕ ਕਰ ਰਹੇ ਹਾਂ। ਗੱਲ ਫਿਰ ਉੱਥੇ ਵੀ ਚੀਮੇ ਕੋਲੇ ਕੀ ਅਧਿਕਾਰ ਆ ਇਹ ਗੱਲ ਕਹਿਣ ਦਾ? ਅਧਿਕਾਰਤ ਵਿਅਕਤੀ ਇੱਕੋ ਹੀ ਆ, ਬਲਵਿੰਦਰ ਸਿੰਘ ਭੂੰਦੜ ਜਾਂ ਵਰਕਿੰਗ ਪ੍ਰਧਾਨ। ਅੱਜ ਕਿੱਥੇ ਨੇ ਉਹ? ਅੱਜ ਉਹ ਵੀ ਬਾਗੀ ਧਿਰ ਨਾਲ ਖੜੇ ਨੇ। ਇਕਬਾਲ ਸਿੰਘ ਝੁੰਦਾ ਵੀ ਕਿਸੇ ਵੇਲੇ ਕਿਹਾ ਜਾਂਦਾ ਸੀ ਵੀ ਸੁਖਬੀਰ ਸਿੰਘ ਬਾਦਲ ਦੀ ਮੁੱਛ ਦਾ ਵਾਲ ਹੈ।
ਗੋਬਿੰਦ ਸਿੰਘ ਲੋਗੋ ਕਿਹਾ ਜਾਂਦਾ ਸੀ, ਉਹਦਾ ਸੱਜਾ ਲੈਫਟ ਹੈਂਡ ਆ ਉਹ। ਕਿੱਥੇ ਖੜੇ ਨੇ ਅੱਜ? ਇਸ ਕਰਕੇ ਇਹਨਾਂ ਦਾ ਭਵਿੱਖ ਭੁੱਖ ਕੋਈ ਨਹੀਂ ਹੈਗਾ, ਇਹ ਜੋ ਮਰਜ਼ੀ ਕਰੀ ਜਾਣ। ਸਿਰਫ ਬਾਪੂ ਕਹਿ ਗਏ ਸੁਖਬੀਰ ਸਿੰਘ ਬਾਦਲ ਨੂੰ ਵੀ ਕਾਕਾ ਜੇ ਤੂੰ ਪ੍ਰਧਾਨਗੀ ਇੱਕ ਵਾਰੀ ਛੱਡਤੀ ਮੁੜ ਕੇ ਤੈਨੂੰ ਲਾਗੇ ਨਹੀਂ ਲੱਗਣ ਦੇਣਾ। ਬਸ ਉਸੇ ਚੀਜ਼ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਅੱਜ ਵੀ ਅੜੇ ਹੋਏ ਨੇ ਵੀ ਮੈਂ ਪ੍ਰਧਾਨਗੀ ਨਹੀਂ ਛੱਡਣੀ, ਬੇਸ਼ੱਕ ਮੇਰੀ ਪਾਰਟੀ ਦਾ ਕੁਛ ਰਵੇ ਜਾਂ ਨਾ ਰਵੇ।